ਵੀਡੀਓ। ਇਹ ਸਿਰਫ ਰੀਲ ਆ, ਇਹਦੀ ਵੀਡੀਓ ਛੱਬੀ ਲੱਖ ਚੱਲੀ ਹੋਈ ਆ। ਆ ਪੰਦਰਾਂ ਸੌ ਰੁਪਏ ਦਾ ਇੱਕ ਤੇ ਪੱਚੀ ਸੌ ਰੁਪਏ ਵਾਲੀ ਦੋ ਵਾਲੀ ਵੀਡੀਓ ਆ। ਔਰ ਅੱਜ ਸਾਨੂੰ ਐਨੀਵਰਸਰੀ ਦੇ ਕਰਕੇ ਗਿਫਟ ਲੈ ਕੇ ਆਏ ਆ। ਆ ਲਓ, ਅਠਤਾਲੀ ਘੰਟੇ ਬਾਅਦ ਅਸੀਂ ਕੱਢਾਂਗੇ ਗਾਈਡ ਦਸ। ਇਹ ਸਤਾਰਾਂ ਸੌ ਵਾਲਾ, ਮੈਂ ਗਿਆਰਾਂ ਸੌ ਦੀ ਗੱਲ ਕੀਤੀ ਆ, ਗਿਆਰਾਂ ਸੌ ਵਾਲਾ ਹੀ ਮੈਂ ਦੇਣਾ। ਜੇ ਕਿਸੇ ਨੇ ਕਿਹੜਾ ਲੱਕੀ ਵਿਨਰ ਨਿਕਲਿਆ, ਜੇ ਉਹਨੇ ਪੈਸੇ ਪਾ ਕੇ ਆਹ ਵਾਲਾ ਲੈਣਾ, ਉਹ ਆਹ ਲੈ ਲਿਓ। ਗਿਆਰਾਂ ਸੌ ਵਾਲਾ ਗਾਈਡ ਦਸ ਇਹਦੇ ਚ ਆਂਦਾ ਵਾਈਟ, ਬਲੈਕ, ਬਲੂ। ਉਹ ਜੇ ਲੈਣਾ, ਤੁਹਾਨੂੰ ਗਿਫਟ ਮਿਲੂਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਹੁਣ ਤੁਹਾਨੂੰ ਆ ਗਏ ਅਸੀਂ ਸਿਸਟਮ ਤੇ, ਜਿਹਦੇ ਪਿੱਛੇ ਅਸੀਂ ਵੀਡੀਓ ਪਾਈ ਸੀਗੀ, ਠੀਕ ਹੈ ਜੀ। ਤੇ ਇਹਦੇ ਵਿੱਚ ਨਿਊ ਬੈਲੈਂਸ ਵਾਲਾ ਮਾਡਲ ਆਇਆ ਵਾ ਪੰਦਰਾਂ ਸੌ ਦਾ। ਦੋ ਮਿੰਟ ਭਾਜੀ। ਨਿਊ ਬੈਲੈਂਸ ਵਾਲਾ ਮਾਡਲ ਆਇਆ, ਆ ਦੇਖੋ, ਪੰਦਰਾਂ ਸੌ ਦਾ ਇੱਕ, ਸੱਤ ਹਜ਼ਾਰ ਐਮ ਆਰ ਪੀ ਆ, ਬਾਕਸ ਲੱਗਿਆ ਹੋਇਆ ਸਾਰਾ, ਠੀਕ ਹੈ, ਸਕੈਨ ਹੁੰਦਾ। ਇਹਦੇ ਮਾਡਲ ਅਸੀਂ ਨਵੇਂ ਮੰਗਾਏ ਨੇ। ਇੱਕ ਤਾਂ ਇਹਦੇ ਚ ਵਾਈਟ ਬਲੂ ਆ ਗਿਆ, ਦੁਬਾਰਾ ਰੀਸਟਾਕ ਹੋ ਗਿਆ, ਠੀਕ ਹੈ। ਇੱਕ ਇਹਦੇ ਦਾ ਕਲਰ ਦੇਖੋ, ਕਿੰਨੇ ਸੋਹਣੇ ਰੈੱਡ ਕਲਰ ਮੰਗਵਾਏ ਆ। ਪ੍ਰੋਪਰ ਰੈੱਡ ਦੇ ਦਸ ਕਾਰਟੂਨ ਲਏ ਆ। ਕੋਈ ਬੰਦਾ ਇੱਕ ਇੱਕ ਕਾਰਟੂਨ ਲਊਗਾ ਵੀ ਘੱਟ ਵਿਕਦਾ। ਸਾਡੇ ਕੋਲ ਇਦਾਂ ਦੇ ਕਲਰਾਂ ਦੀ ਬਾਹਰ ਬਹੁਤ ਡਿਮਾਂਡ ਆ, ਬਾਹਰ ਬੂਟ ਬਹੁਤ ਜਾਂਦਾ ਵਾ, ਠੀਕ ਹੈ ਜੀ। ਤੇ ਜਿਮ ਵਾਲੇ ਬਹੁਤ ਸੋਹਣਾ ਸ਼ੂ ਚੇਂਜ ਯੂਜ਼ ਕਰਦੇ ਆ। ਇਕਤਾਲੀ ਟੂ ਪੰਤਾਲੀ ਸਾਈਜ਼ ਆ ਔਰ।